ਜਿਸ ਵੇਲੇ ਕੋਈ ਪੁਰਾਣਾ ਕਰਮ ਜਾਗਦਾ ਹੈ, ਕੋਈ ਕੀਤਾ ਹੋਇਆ ਚੰਗਾ ਕੰਮ ਜਾਗਦਾ ਹੈ ਨਾ, ਉਸ ਵੇਲੇ ਪਰਮੇਸ਼ਰ ਦੀ ਰਹਿਮਤ ਇੱਦਾਂ ਹੋਇਆ ਕਰਦੀ ਹੈ, ਉਸ ਰਹਿਮਤ ਦੀ ਕੋਈ ਕਥਨੀ ਨਹੀਂ, ਕੋਈ ਕਹਿ ਨਹੀਂ ਸਕਦਾ। ਇੱਕ ਵੀਰ ਜਿਹੜਾ ਸਿੱਖੀ ਪਰਿਵਾਰ ਦੇ ਵਿੱਚ ਹੀ ਜੰਮਿਆ, ਪਰਿਵਾਰ ਸਰਦਾਰਾਂ ਦਾ, ਮਾਂ ਪਿਓ ਅੰਮ੍ਰਿਤਧਾਰੀ ਨੇ, ਬੱਚੇ ਨੇ ਵੀ ਕੇਸ ਰੱਖੇ ਹੋਏ ਨੇ। ਉਹ ਆਪਣੀ ਵਾਰਤਾ ਦੱਸਦਾ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਸ 'ਤੇ ਕਿਰਪਾ ਕੀਤੀ। ਕਹਿੰਦਾ ਬਚਪਨ ਦੇ ਵਿੱਚ ਮਾਂ ਪਿਓ ਲੈ ਕੇ ਜਾਂਦੇ ਸੀ, ਇਕੱਲਾ ਇਕੱਲਾ ਪੁੱਤ ਸੀ, ਬਾਬਾ ਦੀਪ ਸਿੰਘ ਸਾਹਿਬ ਜੀ ਕੋਲੋਂ ਹੀ ਮੰਗਿਆ ਸੀ। ਕਹਿੰਦਾ ਬਚਪਨ ਤੋਂ ਹੀ ਮੈਂ ਆਪਣੇ ਮਾਂ ਤੇ ਪਿਓ ਦੇ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ ਜਾਂਦਾ ਸੀ। ਪਹਿਲਾਂ ਉੱਥੇ ਜਾਣਾ, ਉਸ ਤੋਂ ਬਾਅਦ ਦਰਬਾਰ ਸਾਹਿਬ ਜਾਣਾ। ਇੱਦਾਂ ਨੇਮ ਸੀ, ਉਹ ਮੈਨੂੰ ਨਾਲ ਲੈ ਕੇ ਜਾਂਦੇ ਸੀ। ਉਹ ਕਹਿੰਦਾ ਕਿ ਮੈਂ ਛੋਟਾ ਹੁੰਦਾ ਕੋਈ ਵੀ ਕੰਮ ਕਰਨਾ, ਸਕੂਲ ਜਾਣਾ, ਪੜ੍ਹਨਾ, ਪੇਪਰ ਦੇਣੇ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਜਾਪ ਕਰਕੇ ਹੀ ਕਰਨਾ। ਕਹਿੰਦਾ ਮੈਂ ਪਲੱਸ 2 ਦੇ ਵਿੱਚ ਹੋਇਆ, ਮੇਰੀ ਸੰਗਤ ਇਵੇਂ ਦੀ ਖਰਾਬ ਹੋਈ, ਮੈਂ ਕੇਸ ਕਤਲ ਕਰਾ ਦਿੱਤੇ। ਕਹਿੰਦਾ ਵੀ ਮੇਰੇ ਮਾਂ ਪਿਓ ਨੇ ਬੜਾ ਦੁੱਖ ਮਨਾਇਆ, ਉਹਨਾਂ ਦੀ ਅੱਧੀ ਉਮਰ ਘਟ ਗਈ ਇਹ ਦੇਖ ਕੇ ਕਿ ਮੈਂ ਆਪਣੇ ਸਿਰ ਦੇ ਉੱਤੋਂ ਕੇਸ ਕਟਾ ਲਏ ਨੇ। ਤੇ ਮੇਰੇ ਪਿਓ ਨੇ ਵੀ ਮੈਨੂੰ ਕੁਛ ਨਹੀਂ ਕਿਹਾ, ਮਾਂ ਨੇ ਵੀ ਕੁਛ ਨਹੀਂ ਕਿਹਾ, ਕਿਉਂਕਿ ਮੈਂ ਇਕੱਲਾ ਇਕੱਲਾ ਸੀ। ਉਹਨਾਂ ਨੂੰ ਇਹ ਡਰ ਸੀ ਕਿ ਕਿਤੇ ਅਸੀਂ ਕੁਛ ਕਵਾਂਗੇ, ਕਿਤੇ ਘਰੋਂ ਨਾ ਚਲਾ ਜਾਵੇ। ਇੱਦਾਂ ਦਾ ਮੇਰਾ ਸੁਭਾਅ ਮਾੜਾ ਬਣ ਗਿਆ ਮਾੜੀ ਸੰਗਤ ਕਰਕੇ। ਕਹਿੰਦਾ ਵਿਚਰਦਿਆਂ ਮੈਂ ਕਾਲਜ ਚਲਾ ਗਿਆ। ਜਦੋਂ ਕਾਲਜ ਦੇ ਵਿੱਚ ਗਿਆ ਤੇ ਹੌਲੀ ਹੌਲੀ ਯਾਰਾਂ ਮਿੱਤਰਾਂ ਨਾਲ ਬਹਿਣਾ ਸ਼ੁਰੂ ਕੀਤਾ, ਪੁੱਠਿਆਂ ਕੰਮਾਂ ਦੇ ਵਿੱਚ ਮੈਂ ਪੈ ਗਿਆ। ਇੱਕ ਦਿਨ ਬੀਅਰ ਪੀਂਦੇ ਸੀ ਸਾਰੇ, ਉਹਨਾਂ ਨੇ ਮੈਨੂੰ ਵੀ ਪੀਣ ਨੂੰ ਕਿਹਾ, ਮੈਂ ਵੀ ਪੀ ਲਈ। ਬੀਅਰ ਤੋਂ ਦਾਰੂ 'ਤੇ ਗਿਆ, ਦਾਰੂ ਤੇ ਹੋਰਾਂ ਨਸ਼ਿਆਂ 'ਤੇ ਗਿਆ। ਇੱਦਾਂ ਕਰਦਿਆਂ ਕਰਦਿਆਂ ਮੈਂ ਸਮੈਕ ਤੱਕ ਚਲਾ ਗਿਆ। ਤੇ ਘਰ ਜਾਣਾ, ਘਰੋਂ ਪੈਸੇ ਲੈ ਕੇ ਖੋਹ ਕੇ ਲੈ ਕੇ ਆਉਣੀ। ਇੱਦਾਂ ਆਪਣੀ ਮਾਂ ਨੂੰ ਵੀ ਮਾੜਾ ਕਹਿਣਾ, ਪਿਓ ਨੂੰ ਵੀ ਮਾੜਾ ਕਹਿਣਾ। ਫਿਰ ਉਹਨਾਂ ਨੇ ਜਿਹੜੀਆਂ ਚੀਜ਼ਾਂ ਮੈਨੂੰ ਲੈ ਕੇ ਦਿੱਤੀਆਂ ਸੀ, ਕਿਉਂਕਿ ਘਰ ਦੇ ਵਿੱਚ ਪੈਸਾ ਹੈ ਸੀ, ਜ਼ਮੀਨ ਸੀ ਕੋਲੇ, ਜਿਹੜੀਆਂ ਚੀਜ਼ਾਂ ਉਹਨਾਂ ਲੈ ਕੇ ਦਿੱਤੀਆਂ ਸੀ ਉਹ ਮੈਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਵੇਚ ਵੇਚ ਕੇ ਮੈਂ ਸਮਾਨ ਪੀਣਾ, ਨਸ਼ਾ ਕਰਨਾ। ਸੋ ਇੱਦਾਂ ਕਰਦਿਆਂ ਕਰਦਿਆਂ ਕਹਿੰਦਾ ਕਿ ਮੈਂ ਇਹੋ ਜਿਹੀ ਖੂਹ ਦੇ ਵਿੱਚ ਡਿੱਗਾ ਕਿ ਮੈਨੂੰ ਕੋਈ ਵਾਪਸ ਆਉਣ ਦਾ ਰਸਤਾ ਨਾ ਦਿਖੇ। ਹੁਣ ਕਹਿੰਦਾ ਮੈਨੂੰ ਤੋੜ ਰਹਿੰਦੀ ਹੈ, ਜਿੰਨਾ ਚਿਰ ਮੈਨੂੰ ਨਸ਼ਾ ਮਿਲਦਾ ਨਹੀਂ ਉਨਾ ਚਿਰ ਮੈਂ ਬਚਦਾ ਨਹੀਂ। ਘਰ ਮੈਂ ਆਉਂਦਾ ਨਹੀਂ, ਮੈਂ ਉੱਥੇ ਹੀ ਰਹਿੰਦਾ ਸੀ। ਇਵੇਂ ਕਹਿੰਦੇ ਇੱਕ ਦਿਨ ਮੈਂ ਘਰ ਆਇਆ, ਇੱਕ ਹਫ਼ਤੇ ਦੇ ਵਾਸਤੇ ਮੇਰੀ ਜੇਬ ਦੇ ਵਿੱਚ ਕੋਈ ਪੈਸਾ ਨਹੀਂ ਸੀ ਤੇ ਘਰ ਆ ਗਿਆ। ਘਰ ਆ ਕੇ ਕਹਿੰਦਾ ਮੇਰੀ ਮਾਂ ਬਹੁਤ ਬਿਮਾਰ ਸੀ ਤੇ ਮਾਂ ਮੇਰੀ ਨੇ ਮੈਨੂੰ ਪੈਸੇ ਦਿੱਤੇ ਕਿ ਜਾ ਮੇਰੇ ਲਈ ਦਵਾਈ ਲੈ ਆ ਪੁੱਤ, ਵੀ ਸਿਹਤ ਮੇਰੀ ਠੀਕ ਨਹੀਂ ਹੈ, ਤੇਰਾ ਪਿਓ ਵੀ ਇੱਥੇ ਨਹੀਂ ਹੈ ਤੇ ਤੂੰ ਵੀ ਮੈਨੂੰ ਦਵਾਈ ਦਵਾ ਦੇ। ਤੇ ਮੈਂ ਉਹਨੂੰ ਕਿਹਾ, ਮਾਤਾ ਤੂੰ ਕੋਈ ਨਹੀਂ ਇੱਥੇ ਰਹਿ, ਮੈਂ ਦਵਾਈ ਦਵਾ ਦਿੰਦਾ। ਕਹਿੰਦਾ ਮੈਂ ਡਾਕਟਰ ਦੇ ਕੋਲ ਗਿਆ, ਜਿਹੜੀ ਉਹਨੇ ਦਵਾਈ ਲਿਖ ਕੇ ਦਿੱਤੀ ਸੀ ਉਹ ਤਾਂ ਮੈਂ ਲਈ ਨਹੀਂ, ਕੋਈ ਸਸਤੇ ਪੱਤੇ ਜਿਹੜੇ ਉਹ ਮੈਂ ਦਵਾਈ ਚੱਕ ਕੇ ਲੈ ਆਇਆ ਤੇ ਆਪ ਉਸੇ ਪੈਸਿਆਂ ਦਾ ਕੋਈ ਸਮਾਨ ਥੋੜ੍ਹਾ ਬਹੁਤਾ ਲੈ ਕੇ ਤੇ ਉਹ ਲਾ ਲਿਆ।
ਕਹਿੰਦਾ ਮੇਰੇ ਤੇ ਇਹੋ ਜਿਹੀ ਬੀਤੀ ਕਿ ਉਸੇ ਰਾਤ ਮੇਰੀ ਮਾਤਾ ਬਹੁਤ ਬਿਮਾਰ ਹੋ ਗਈ। ਉਹ ਮੈਨੂੰ ਕਹਿੰਦੀ ਵੀ ਪੁੱਤ ਜਾਈਂ ਨਾ ਕਿਤੇ, ਵੀ ਮੈਂ ਬਹੁਤ ਬਿਮਾਰ ਹਾਂ। ਕਹਿੰਦਾ ਮੈਂ ਉਹਦੀ ਇੱਕ ਨਹੀਂ ਸੁਣੀ ਤੇ ਮੈਂ ਚਲਾ ਗਿਆ। ਮੈਨੂੰ ਮੇਰੇ ਯਾਰਾਂ ਮਿੱਤਰਾਂ ਦਾ ਫੋਨ ਆਇਆ, ਮੈਂ ਚਲਾ ਗਿਆ। ਤੇ ਜਦੋਂ ਸਵੇਰੇ ਵਾਪਸ ਆਇਆ ਤੇ ਆ ਕੇ ਵੇਖਿਆ ਕਿ ਮੇਰਾ ਪਿਓ ਬੈਠਾ ਰੋਣ ਡਿਆ, ਲਾਗੇ ਪਰਿਵਾਰ ਆ ਕੇ ਇਕੱਠੇ ਹੋਏ ਨੇ, ਮੇਰੀ ਮਾਂ ਨਹੀਂ ਹੈਗੀ, ਮੇਰੀ ਮਾਂ ਨਹੀਂ ਰਹੀ, ਮਾਂ ਮਰ ਚੁੱਕੀ ਸੀ। ਕਹਿੰਦਾ ਮੇਰੀ ਸਿਹਤ ਤੇ ਕੋਈ ਫਰਕ ਨਹੀਂ ਪਿਆ ਕਿ ਮਾਂ ਮਰ ਗਈ ਹੈ, ਨਸ਼ੇ ਦੀ ਤੋੜ, ਨਸ਼ੇ ਦੇ ਲੋਰ ਦੇ ਵਿੱਚ ਇੰਨਾ ਕੁ ਨਸ਼ਾ ਕੀਤਾ ਹੈ। ਉਸ ਤੋਂ ਬਾਅਦ ਕਹਿੰਦਾ 2 ਮਹੀਨੇ ਲੰਘੇ ਤੇ ਮੇਰਾ ਪਿਓ ਜਿਹੜਾ ਹੌਕੇ 'ਚ ਹੀ ਉਹ ਵੀ ਪੂਰਾ ਹੋ ਗਿਆ। ਕਹਿੰਦਾ ਮੈਂ ਇਕੱਲਾ ਰਹਿ ਗਿਆ ਪਿੱਛੇ ਘਰ ਦੇ ਵਿੱਚ। ਕਹਿੰਦਾ ਹੁਣ ਘਰ ਮੈਨੂੰ ਖਾਣ ਨੂੰ ਪੈਂਦਾ, ਮੇਰਾ ਜੀ ਕਰਦਾ ਇਹਨੂੰ ਵੇਚ ਕੇ ਸਾਰਾ ਕੁਝ ਤੇ ਨਸ਼ਾ ਕਰ ਲਵਾਂ। ਕਹਿੰਦਾ ਐਵੇਂ ਉਸ ਵੇਲੇ ਇੱਕ ਦਿਨ ਕਹਿੰਦਾ ਮੈਂ ਸੁੱਤਾ, ਐਵੇਂ ਮੇਰੇ ਨਾਲ ਬੀਤ ਗਈ, ਮੇਰਾ ਮਾਂ ਵੀ ਤੁਰ ਗਈ, ਮੇਰਾ ਪਿਓ ਵੀ ਤੁਰ ਗਿਆ, ਮੇਰੇ ਕੋਲ ਰਿਹਾ ਕੋਈ ਨਹੀਂ ਅੱਗੇ ਪਿੱਛੇ, ਕੋਈ ਮੈਨੂੰ ਵੇਖਣ ਵਾਲਾ, ਸਾਂਭਣ ਵਾਲਾ, ਰੋਟੀ ਦੇਣ ਵਾਲਾ। ਤੇ ਮੈਨੂੰ ਹੁਣ ਮਾਂ ਪਿਓ ਦਾ ਬੜੀ ਯਾਦ ਆਉਣ ਲੱਗੀ, ਮਾਂ ਪਿਓ ਬਹੁਤ ਚੇਤੇ ਆਉਣ ਲੱਗਾ। ਕਹਿੰਦਾ ਇੱਕ ਦਿਨ ਮੈਂ ਸੁੱਤਾ ਸੀ, ਤੋੜ ਲੱਗੀ ਸੀ, ਸੁੱਤਾ ਸੌਂ ਗਿਆ। ਸੁਪਨੇ ਦੇ ਵਿੱਚ ਮੇਰਾ ਸਾਰਾ ਬਚਪਨ ਜਿਹੜਾ ਮੈਂ ਦੇਖਿਆ, ਕਿਵੇਂ ਮੇਰਾ ਮਾਂ ਪਿਓ ਮੈਨੂੰ ਲੈ ਕੇ ਜਾਂਦਾ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨ ਤੇ, ਕਿਵੇਂ ਮੈਂ ਸੇਵਾ ਕਰਦਾ ਹੁੰਦਾ ਸੀ ਛੋਟਾ ਹੁੰਦਾ। ਇੱਦਾਂ ਕਹਿੰਦਾ ਮਹਾਰਾਜ ਦੀ ਕਿਰਪਾ ਕੋਈ ਮੇਰੇ ਤੇ, ਮੇਰਾ ਕਰਮ ਕੋਈ ਐਸੋ ਜਾਗਿਆ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਦੇ ਦਰਸ਼ਨ ਮੈਨੂੰ ਸੁਪਨੇ ਵਿੱਚ ਹੋਏ। ਕਹਿੰਦਾ ਮੈਂ ਉੱਠਦਿਆਂ ਸਾਰ ਹੀ ਪਰਨਾ ਬੰਨ੍ਹਿਆ ਤੇ ਅੰਮ੍ਰਿਤਸਰ ਸਾਹਿਬ ਨੂੰ ਚੱਲ ਪਿਆ। ਜਾ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਦੇ ਉੱਤੇ ਪਹੁੰਚ ਕੇ ਮੱਥਾ ਟੇਕਿਆ, ਦਰਸ਼ਨ ਕੀਤੇ ਤੇ ਇਹੋ ਅਰਦਾਸ ਕੀਤੀ ਕਿ ਬਾਬਾ ਜੀ, ਵੀ ਮੈਂ ਇਹੋ ਜਿਹੇ ਖੂਹ 'ਚ ਡਿੱਗਾ ਹਾਂ ਜਿਹਦੇ ਵਿੱਚ ਇੰਨਾ ਕੁ ਹਨੇਰਾ ਹੈ ਕਿ ਮੈਨੂੰ ਕੋਈ ਰਸਤਾ ਨਹੀਂ ਲੱਭ ਰਿਹਾ, ਮੈਂ ਕਿੱਧਰ ਨੂੰ ਜਾਣਾ, ਤੇ ਜੇ ਤੁਸੀਂ ਕਿਰਪਾ ਕਰੋ ਤੇ ਮਹਾਰਾਜ ਮੇਰਾ ਆਹ ਛੁੱਟ ਜਾਵੇ ਸਾਰਾ ਕੁਛ। ਮੇਰੇ ਕੋਲ ਤੇ ਨਹੀਂ ਛੁੱਟਿਆ ਮਹਾਰਾਜ, ਮੈਂ ਤੇ ਇਹੋ ਜਿਹੇ ਟੋਏ 'ਚ ਡਿੱਗਾ ਹਾਂ, ਮੈਨੂੰ ਰਸਤਾ ਨਹੀਂ ਮਿਲਦਾ, ਤੁਸੀਂ ਮੈਨੂੰ ਬਾਂਹ ਦੇ ਕੇ ਰੱਖ ਲਓ। ਕਹਿੰਦਾ ਐਵੇਂ ਦੀ ਅਰਦਾਸ ਮੇਰੇ ਮੁਖੋਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਨਿਕਲੀ। ਮੈਂ ਬਰਤਨਾਂ ਦੀ ਸੇਵਾ ਕਰਨ ਲੱਗਾ ਜਾ ਕੇ। ਉਸ ਦਿਨ ਮੇਰਾ ਮਨ ਐਸਾ ਉੱਥੇ ਬੱਝਾ ਕਿ ਮੈਨੂੰ ਨਸ਼ੇ ਦਾ ਚੇਤਾ ਹੀ ਭੁੱਲ ਗਿਆ। ਇੰਨੀ ਕੁ ਮੇਰੇ ਪ੍ਰੇਮ ਇਹਦੇ ਅੰਦਰ ਗੁਰੂ ਸਾਹਿਬ ਦੀ ਕਿਰਪਾ ਹੋਈ, ਇੰਨਾ ਕੁ ਲੱਗਾ ਕਿ ਮੈਂ ਸੰਗਤ ਸੇਵਾ ਕਰਦਿਆਂ ਕਰਦਿਆਂ ਮੈਨੂੰ ਪਤਾ ਹੀ ਨਹੀਂ ਲੱਗਾ, ਭੱਜ ਭੱਜ ਮੈਂ ਸੇਵਾ ਕੀਤੀ, ਮੇਰੇ ਸਰੀਰ ਨੂੰ ਮਹਿਸੂਸ ਹੀ ਨਹੀਂ ਹੋਈ ਤੋੜ। ਨਹੀਂ ਤੇ ਮੈਂ ਥੋੜ੍ਹਾ ਚਿਰ ਨਾ ਖਾਵਾਂ ਤੇ ਮੇਰਾ ਸਰੀਰ ਜਿਹੜਾ ਡਿੱਗਣ ਲੱਗ ਪੈਂਦਾ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੋਂ ਬਾਹਰ ਨਿਕਲਿਆ ਘਰ ਨੂੰ ਆਉਣ ਵਾਸਤੇ। ਜਦੋਂ ਮੈਂ ਘਰ ਆਇਆ, ਉਸ ਵੇਲੇ ਆ ਕੇ ਮੈਨੂੰ ਤੋੜ ਲੱਗੀ।
ਤੇ ਕਹਿੰਦਾ ਮੈਂ ਉਸ ਵੇਲੇ ਫਿਰ ਨਸ਼ਾ ਲੱਭਾ, ਨਸ਼ਾ ਲੱਭਿਆ, ਕੀਤਾ ਤੇ ਫਿਰ ਸੁੱਤਾ। ਸੁੱਤੇ ਦੇ ਵਿੱਚ ਫਿਰ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਦੇ ਦਰਸ਼ਨ ਹੋਏ ਕਿ ਮੈਂ ਸੇਵਾ ਕਰਕੇ ਆਇਆ ਹਾਂ। ਇੱਦਾਂ ਸਾਰੀ ਕਹਿੰਦਾ ਖੇਡ ਰੀਲ ਮੇਰੀ ਅੱਖਾਂ ਅਗਾੜੀ, ਮੇਰੇ ਦਿਮਾਗ ਵਿੱਚ ਚੱਲ ਰਹੀ ਹੈ ਸੁੱਤਿਆਂ। ਕਹਿੰਦਾ ਮੈਂ ਜਾਗਿਆ ਤੇ ਮੇਰੇ ਮਨ ਦੇ ਵਿੱਚ ਫੇਰ ਆਇਆ ਵੀ ਕੱਲ੍ਹ ਰਾਤ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਕੱਟਣੀ। ਕਹਿੰਦਾ ਮੈਂ ਅਗਲੇ ਦਿਨ ਚਾਲਾ ਮਾਰਿਆ, ਚਲਾ ਗਿਆ ਉੱਥੇ, ਉੱਥੇ ਹੀ ਰਿਹਾ ਰਾਤ। ਸਾਰੀ ਰਾਤ ਕਹਿੰਦਾ ਮੈਂ ਉੱਥੇ ਸਥਾਨ ਤੇ ਰਿਹਾ ਤੇ ਮੈਨੂੰ ਕੋਈ ਤੋੜ ਨਹੀਂ ਲੱਗੀ। ਉੱਥੋਂ ਮੈਂ ਬਾਹਰ ਆਵਾਂ, ਮੈਨੂੰ ਤੋੜ ਲੱਗ ਜਾਇਆ ਕਰੇ। ਕਹਿੰਦੇ ਫਿਰ ਮੇਰੇ ਤੇ ਐਸੀ ਮਹਾਰਾਜ ਦੀ ਕਿਰਪਾ ਹੋਈ, ਮੇਰਾ ਮਨ ਬਣਿਆ ਵੀ ਹੁਣ ਇੱਕ ਹਫ਼ਤਾ ਸੇਵਾ ਇਸੇ ਸਥਾਨ ਤੇ ਕਰਨੀ ਆ ਤੇ ਇੱਕ ਹਫ਼ਤਾ ਸੇਵਾ ਦਰਬਾਰ ਸਾਹਿਬ ਕਰਨੀ ਆ। ਕਹਿੰਦਾ ਮੈਂ 2 ਹਫ਼ਤੇ ਸੇਵਾ ਕੀਤੀ ਦੋਵੇਂ ਸਥਾਨਾਂ ਤੇ, ਮੈਨੂੰ ਤੋੜ ਨਹੀਂ ਲੱਗੀ, ਪਰ ਜਦੋਂ ਮੈਂ ਘਰ ਨੂੰ ਆ ਜਾਂਦਾ ਸੀ ਤੇ ਮੈਂ ਤੜਫਦਾ ਸੀ। ਕਿਵੇਂ ਕਹਿੰਦਾ ਐਵੇਂ ਫਿਰ ਮੈਂ ਮਨ 'ਚ ਵਿਚਾਰ ਬਣਾਇਆ, ਉੱਥੇ ਗੱਲ ਕੀਤੀ ਵੀ ਸੇਵਾਦਾਰ ਕਿਸੇ ਨਾਲ ਕਿ ਬਾਬਾ ਜੀ, ਇੱਦਾਂ ਮੇਰੇ ਨਾਲ ਹੁੰਦਾ, ਮੈਂ ਬਹੁਤ ਨਸ਼ਾ ਕਰਦਾ ਹਾਂ, ਪਰ ਜਿੰਨਾ ਚਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਰਹਿੰਦਾ, ਓਨਾ ਚਿਰ ਮੈਨੂੰ ਕੁਛ ਨਹੀਂ ਹੁੰਦਾ, ਪਰ ਜਦੋਂ ਮੈਂ ਨਿਕਲ ਜਾਂਦਾ, ਉਦੋਂ ਕੋਈ ਇਹੋ ਜਿਹੀ ਕਰੋਪੀ ਮੇਰੇ ਅੱਗੇ ਆ ਜਾਂਦੀ ਹੈ ਕਿ ਮੈਨੂੰ ਫਿਰ ਉਹ ਨਸ਼ੇ ਵੱਲ ਨੂੰ ਲੈ ਜਾਂਦੀ ਹੈ। ਕਹਿੰਦੇ ਉਹ ਸੇਵਾਦਾਰ ਸਿਆਣੇ ਸੀ, ਬਜ਼ੁਰਗ ਸਨ, ਉਹਨਾਂ ਨੇ ਮੈਨੂੰ ਕਿਹਾ, ਪੁੱਤ ਕੋਈ ਗੱਲ ਨਹੀਂ, ਤੂੰ 2 ਹਫ਼ਤੇ ਰਹਿ, 3 ਹਫ਼ਤੇ ਰਹਿ, ਅਸੀਂ ਤੈਨੂੰ ਕਮਰਾ ਵੀ ਦਿੰਦੇ ਹਾਂ ਰਹਿਣ ਵਾਸਤੇ, ਤੂੰ ਇੱਥੇ ਸੇਵਾ ਕਰ, ਜੇ ਤੇਰਾ ਨਸ਼ਾ ਛੁੱਟਦਾ ਸੇਵਾ ਕੀਤਿਆਂ ਤੇ ਹੋਰ ਕੀ ਚਾਹੀਦਾ? ਲੋਕਾਂ ਨੂੰ ਡਿੱਗੇ ਖੂਹ ਦੇ ਵਿੱਚੋਂ ਰਸਤਾ ਨਹੀਂ ਲੱਭਦਾ। ਤੇ ਕਹਿੰਦਾ ਮੈਂ ਇੱਦਾਂ ਸੇਵਾਦਾਰ ਦੀ ਮੰਨ ਕੇ ਉੱਥੇ ਹੀ ਰਿਹਾ, 2-3 ਹਫ਼ਤੇ ਸੇਵਾ ਕੀਤੀ। ਉਸ ਤੋਂ ਬਾਅਦ ਮੈਂ ਦੇਖਿਆ ਕਿ ਸੰਗਤਾਂ ਚੁਪਹਿਰੇ ਕੱਟਦੀਆਂ ਨੇ, ਬੜੇ ਸੰਗਤਾਂ ਦੇ ਉੱਥੇ ਵਿਚਾਰ ਸੁਣੇ, ਸਾਨੂੰ ਆਹ ਮਿਲਿਆ, ਸਾਡੇ ਘਰੋਂ ਆਹ ਗੰਦਗੀ ਨਿਕਲ ਗਈ, ਸਾਡੇ ਘਰੋਂ ਦਾਰੂ ਨਿਕਲ ਗਈ। ਕਹਿੰਦਾ ਮੈਂ ਵੀ ਫਿਰ ਵਿਚਾਰ ਬਣਾਇਆ ਵੀ ਚੁਪਹਿਰਾ ਸਾਹਿਬ ਦੇ ਵਿੱਚ ਨਾਲ ਸੰਗਤ 'ਚ ਸ਼ਾਮਲ ਹੋਇਆ ਕਰਾਂ। ਕਹਿੰਦਾ ਐਤਵਾਰ, ਦੋ ਐਤਵਾਰ ਮੈਂ ਚੁਪਹਿਰਾ ਸਾਹਿਬ ਉੱਥੇ ਹੀ ਕੱਟੇ। ਕਹਿੰਦਾ ਉਸ ਤੋਂ ਬਾਅਦ ਮੇਰੇ ਮਨ ਨੂੰ ਐਸੀ ਲੱਗੀ ਖੇਡ ਕਿ ਮੈਂ ਰੋਜ਼ ਹੀ ਕਰਨ ਲੱਗ ਪਿਆ। ਮੈਂ ਪੋਥੀ ਲੈਣੀ 12 ਵਜੇ ਤੇ ਬਾਕੀ ਦੇ ਟਾਈਮ ਸੇਵਾ ਕਰਨੀ, 12 ਵਜੇ ਤੋਂ 4 ਵਜੇ ਤੱਕ ਇਕੱਲੇ ਨੇ ਉੱਥੇ ਇਹ ਪਾਠ ਕਰਨੇ, ਚੁਪਹਿਰਾ ਸਾਹਿਬ ਦੀ ਅਰਦਾਸ ਕਰਨੀ। ਕਹਿੰਦਾ ਇੱਕ ਹਫ਼ਤਾ ਮੈਂ ਪੂਰੇ ਕੀਤੇ। ਉਸ ਤੋਂ ਬਾਅਦ ਮੈਂ ਸੋਚਿਆ ਕਿ ਵੇਖਾਂ ਤਾਂ ਸਹੀ ਵੀ ਮੇਰੇ 'ਚ ਕੋਈ ਫਰਕ ਪਿਆ ਕਿ ਨਹੀਂ ਪਿਆ। ਕਹਿੰਦਾ ਮੈਂ ਵੱਡਾ ਨਸ਼ੇੜੀ ਹੋ ਕੇ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਪਰਖ ਕਰਨੀ ਕੀਤੀ ਕਿ ਬਾਬਾ ਜੀ, ਜੇ ਮੈਨੂੰ ਇੱਥੇ ਬੈਠਿਆਂ ਲੋੜ ਨਹੀਂ ਹੈ ਨਾ, ਤੇ ਮੈਨੂੰ ਘਰ ਵੀ ਨਹੀਂ ਹੋਣੀ ਚਾਹੀਦੀ ਜੇ ਤੁਹਾਡੇ ਵਿੱਚ ਕਿਰਪਾ ਸ਼ਕਤੀ ਹੈ। ਕਹਿੰਦਾ ਮੈਂ ਉਸ ਦਿਨ ਘਰੇ ਗਿਆ, 2-2.5 ਹਫ਼ਤਿਆਂ ਬਾਅਦ ਮੈਨੂੰ ਤੋੜ ਨਹੀਂ ਲੱਗੀ। ਉਸ ਦਿਨ ਤੋਂ ਬਾਅਦ ਮੈਂ ਕਦੇ ਨਸ਼ੇ ਨੂੰ ਮੂੰਹ ਨਹੀਂ ਕੀਤਾ, ਕਿਸੇ ਯਾਰ ਮਿੱਤਰ ਨੂੰ ਨਹੀਂ ਮਿਲਿਆ। ਤੇ ਮਹਾਰਾਜ ਦੀ ਐਸੀ ਕਿਰਪਾ ਹੋਈ, ਮੈਂ ਇਹਨਾਂ ਦੋ ਸਥਾਨਾਂ ਤੇ ਸੇਵਾ ਕਰਦਾ ਰਿਹਾ। ਮੇਰਾ ਮਨ ਬਣਿਆ ਕਿ ਗੁਰੂ ਵਾਲੇ ਬਣਾਂ, ਕਿਉਂਕਿ ਅੱਗੇ ਪਿੱਛੇ ਕੋਈ ਨਹੀਂ ਰਿਹਾ, ਹੁਣ ਗੁਰੂ ਨਾਲ ਹੋਵੇ ਫਿਰ ਰਸਤਾ ਮਿਲਦਾ। ਕਹਿੰਦਾ ਫਿਰ ਮੈਂ ਅੰਮ੍ਰਿਤਧਾਰੀ ਹੋਇਆ, ਤੇ ਆਪਣਾ ਪਰਿਵਾਰ ਅੱਗੇ ਮੇਰਾ ਚੱਲਿਆ। ਇੱਦਾਂ ਗੁਰੂ ਸਾਹਿਬ ਦੀ ਕਿਰਪਾ, ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸ਼ਹੀਦਾਂ ਦੀ ਕਿਰਪਾ ਮੇਰੇ ਉੱਤੇ ਵਰਤੀ ਤੇ ਮੇਰਾ ਨਸ਼ਾ ਜਿਹੜਾ ਇਹ ਕੋਹੜ ਸੀ ਮੇਰੇ ਗਲੋਂ ਲੱਥਿਆ। ਸੋ ਖਾਲਸਾ ਜੀ, ਕਿਰਪਾ ਹੁੰਦੀ ਹੈ ਜੇ ਸ਼ਰਧਾ, ਪ੍ਰੇਮ ਤੇ ਭਾਵਨਾ ਹੋਵੇ, ਚੰਗਾ ਕੋਈ ਕਰਮ ਜਾਗ ਜਾਵੇ। ਸੋ ਨੇਕੀ ਕਰੋ, ਮਹਾਰਾਜ ਨੂੰ ਹਮੇਸ਼ਾ ਯਾਦ ਕਰੋ, ਮਹਾਰਾਜ ਨੂੰ ਨਮਸਕਾਰ ਕਰੋ। ਮਹਾਰਾਜ ਨੂੰ ਯਾਦ ਕੀਤਿਆਂ, ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕੀਤਿਆਂ ਜਿਹੜੇ ਪੁਰਬਲੇ ਚੰਗੇ ਕਰਮ ਨੇ ਉਹ ਜਾਗ ਜਾਂਦੇ ਨੇ ਤੇ ਸਾਰੇ ਨਸ਼ਟ ਤੇ ਪਾਪ ਖਤਮ ਹੁੰਦੇ ਨੇ। ਸੋ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।